ਅੱਜ ਦਾ ਆਪਣਾ ਟੌਪਿਕ ਆ ਨਵੀਂ ਤੂੜੀ ਬਾਰੇ, ਵੀ ਨਵੀਂ ਤੂੜੀ ਕਿਵੇਂ ਪਾਉਣੀ ਆ ਤੇ ਆਪਾਂ ਬੰਨ ਪੈਣ ਤੋਂ ਕਿਵੇਂ ਪਸ਼ੂ ਨੂੰ ਰੋਕਿਆ ਜਾ ਸਕਦਾ, ਉਸ ਬਾਰੇ, ਉਸ ਵਿਧੀ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਆਪਾਂ ਰੋਕਥਾਮ ਕਰ ਸਕਦੇ ਹਾਂ ਤੇ ਕਿਵੇਂ ਆਪਾਂ ਨਵੀਂ ਤੂੜੀ ਪਾਉਣੀ ਹੈਗੀ। ਆਪਾਂ ਜਿਵੇਂ ਨਵੀਂ ਤੂੜੀ ਦਾ ਇੱਕ ਟੋਕਰਾ ਆਪਾਂ ਭਰ ਕੇ ਰੱਖ ਲਿਆ, ਆਪਣੇ ਵੀਰ ਭਰਾਵਾਂ ਕੋਲੇ ਤੂੜੀ ਖੁੱਲਣੀ ਕੋਈ ਖਾਲੀ ਪਈ ਹੁੰਦੀ ਆ, ਜਿਵੇਂ ਕਿ ਪਾਣੀ ਦੀ ਬਾਲਟੀ ਲਈ ਆ। ਹੁਣ ਇਹ ਟੋਕਰੇ ਨੂੰ ਆਪਾਂ ਕੀ ਕਰਨਾ ਹੈਗਾ, ਇਸ ਤਰ੍ਹਾਂ ਲੱਦ ਲਿਆ, ਇਸ ਦੇ ਵਿੱਚ ਲੱਦਤਾ, ਜਿਹੜੀ ਸਪੇਅਰ ਪਈ ਆ ਉਹਦੇ ਤੇ ਕੀ ਕਰਨਾ ਆਪਾਂ ਦੋ ਘੰਟੇ ਇਸ ਤਰ੍ਹਾਂ ਪਾਣੀ ਛਿੜਕ ਲੈਣਾ ਉੱਤੇ ਇਹਦੇ। ਇਹਨੂੰ ਆਪਾਂ ਪਾਣੀ ਛਿੜਕ ਕੇ ਐਂ ਛੱਡ ਦੇਣਾ, ਇਹਨੂੰ ਆਪਾਂ ਇਹ ਛੱਡ ਦੇਣਾ, ਜਿਹੜੀ ਇਹਦੀ ਗਰਮੈਸ਼ ਹੋਊਗੀ ਇਹ ਸਾਰੀ ਗਰਮੈਸ਼ ਇਹਦੀ ਤੂੜੀ ਦੀ ਨਿਕਲ ਜੂਗੀ। ਫਿਰ ਉਸ ਤੋਂ ਬਾਅਦ ਜਿਵੇਂ ਫਰਜ਼ ਕਰੋ ਇਸ ਦੇ ਵਿੱਚ ਆਪਣੇ ਕੋਲੇ ਆ ਗਿਆ ਮਿੱਠਾ ਸੋਡਾ। ਮਿੱਠਾ ਸੋਡੇ ਮਿੱਠਾ ਸੋਡਾ ਦੇਣ ਦੇ ਕਈ ਪ੍ਰੋਸੀਜਰ ਨੇਗੇ। ਜੇ ਆਪਾਂ ਇਹਨੂੰ ਘੋਲ ਕੇ ਦੇ ਦਈਏ ਤੇ ਆਪਣਾ ਪਸ਼ੂ ਮੋਕ ਮਾਰੂਗਾ, ਜੇ ਆਪਾਂ ਇਹਨੂੰ ਸੁੱਕਾ ਦੇ ਦਈਏ ਫਿਰ ਇਹ ਤੂੜੀ ਨੂੰ ਹਾਜ਼ਮ ਵੀ ਕਰੂਗਾ ਔਰ ਮੋਕ ਵੀ ਨਹੀਂ ਮਾਰੂਗਾ ਤੇ ਬੰਨ ਪਾਉਣ ਤੋਂ ਵੀ ਪਸ਼ੂ ਨੂੰ ਰੋਕੂਗਾ। ਉਹ ਆਪਾਂ ਦੇਣਾ ਕਿਵੇਂ ਆ, ਵਿਧੀ ਕਿਵੇਂ ਆਗੀ, ਉਹ ਇਸ ਤਰ੍ਹਾਂ ਦੇਣਾ ਹੈਗਾ ਆਪਾਂ। ਜਿਵੇਂ ਹੁਣ ਫਰਜ਼ ਕਰੋ ਇੱਕ ਪਸ਼ੂ ਨੂੰ ਦੋ ਚਮਚੇ ਆਪਾਂ ਪਾ ਲਿਆ, ਦੋ ਚਮਚੇ ਪਾ ਲਿਆ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਸੁੱਕਾ ਦੇਣਾ ਕਿਵੇਂ ਆ, ਕਿਵੇਂ ਵਿਧੀ ਹੈ ਇਹਦੀ ਦੇਣ ਦੀ। ਇਹਨੂੰ ਦੋ ਚਮਚਿਆਂ ਨੂੰ ਆਪਾਂ ਇਸ ਤਰ੍ਹਾਂ ਪਾ ਲਿਆ, ਇਸ ਤਰ੍ਹਾਂ ਪਾ ਕੇ ਇਹਨੂੰ ਆਪਾਂ ਇਹਦੀ ਪੁੜੀ ਬਣਾ ਲਈ। ਇਸ ਤਰ੍ਹਾਂ ਆਪਾਂ ਪੁੜੀ ਬਣਾ ਲਈ ਇਹਦੀ, ਇਸ ਤਰ੍ਹਾਂ ਆਪਾਂ ਪੁੜੀ ਬਣਾ ਲਈ। ਫਿਰ ਆਪਾਂ ਇਹਨੂੰ ਦੇਣਾ ਕਿਵੇਂ ਆ, ਜਿਵੇਂ ਆਪਣੇ ਘਰੇ ਪਸ਼ੂ ਰੱਖਿਆ, ਕੋਈ ਵੀ ਪਸ਼ੂ ਰੱਖਿਆ, ਗਾਂ ਮੈਂਹ ਕੋਈ ਵੀ ਆ, ਆਪਾਂ ਕੀ ਕਰਨਾ, ਉਹਨੂੰ ਇਸ ਤਰ੍ਹਾਂ ਫੜਨਾ, ਐਂ ਜਬਾੜੇ ਦੇ ਵਿੱਚ ਆਪਾਂ ਹੱਥ ਪਾਉਣਾ ਇਹਦੇ, ਇਸ ਤਰ੍ਹਾਂ ਫੜ ਕੇ ਆਪਾਂ ਪਾ ਲੈਣਾ। ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਦੇਣਾ ਹੈ, ਇਹਦੀ ਆਪਾਂ ਇੱਥੇ ਮੁੱਠੀ ਬੰਦ ਕਰ ਲੈਣੀ ਆਪਾਂ। ਜਦੋਂ ਇੱਥੇ ਆਪਾਂ ਮੁੱਠੀ ਬੰਦ ਕਰ ਲਈ, ਨਾ ਪਸ਼ੂ ਦੰਦਾਂ ਦੇ ਥੱਲੇ ਆਪਣਾ ਹੱਥ ਦੇਊਗਾ ਔਰ ਉਸ ਨੂੰ ਸਿੱਧੇ ਦਾ ਸਿੱਧਾ ਹੀ ਲੰਘਾ ਜੂਗਾ। ਜਿਵੇਂ ਕਿ ਹੁਣ ਗਾਂ ਨੇ ਮਿੱਠਾ ਸੋਡਾ ਇਹਦੇ ਅੰਦਰ ਗਿਆ, ਇਹ ਗਾਂ ਕੋਈ ਮੋਕ ਨਹੀਂ ਮਾਰੂਗੀ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੋਊਗਾ, ਕੋਈ ਕੁਛ ਨਹੀਂ ਹੋਊਗਾ। ਇਸ ਤਰ੍ਹਾਂ ਦੇ ਕਰਕੇ ਜਦੋਂ ਆਪਾਂ ਅਖਬਾਰ ਦੇ ਉੱਤੇ ਕਿਉਂ ਦਿੱਤਾ, ਜਦੋਂ ਅਖਬਾਰ ਦੀ ਸ਼ਾਹੀ ਦੇ ਨਾਲ ਇਹਦਾ ਕੰਬੀਨੇਸ਼ਨ ਹੁੰਦਾ, ਉਹਦਾ ਰਿਜ਼ਲਟ ਅੱਛਾ ਮਿਲਦਾ ਹੈਗਾ ਮਿੱਠੇ ਸੋਡੇ ਦਾ। ਜਿਵੇਂ ਹੁਣ ਆਪਾਂ ਪਾਣੀ ਪਹਿਲਾਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਪਾਣੀ ਛਿੜਕ ਕੇ ਆਹ ਰੱਖਤਾ, ਇਹਦੇ ਉੱਤੇ ਜਦੋਂ ਹੁਣ ਆਪਾਂ ਕੋਈ ਵੀ ਦਾਣਾ ਪਾਉਣਾ, ਦਾਣਾ ਆਪਾਂ ਪਾ ਕੇ ਇਹਦੇ ਤੇ ਆਪਾਂ ਪਸ਼ੂ ਬੰਨ੍ਹ ਸਕਦੇ ਆਂਗੇ। ਜਦੋਂ ਪਸ਼ੂ ਖਾਊਗਾ ਬਿਲਕੁਲ ਤੂੜੀ ਵੀ ਹਾਜ਼ਮ ਹੋਊਗਾ, ਦੁੱਧ ਵੀ ਭਰਪੂਰ ਦੇਊਗਾ। ਤੇ ਇਸ ਤਰ੍ਹਾਂ ਦੀਆਂ ਜਾਣਕਾਰੀ, ਮੇਰਾ ਨਾਮ Gurlabh Singh ਹੈਗਾ, ਨਵੇਂ ਨਵੇਂ ਪਸ਼ੂਆਂ ਦੀ ਕੋਈ ਜਾਣਕਾਰੀ ਲੈਣੀ ਹੋਵੇ, ਕੋਈ ਕਿਸੇ ਪ੍ਰਤੀ ਲੈਣੀ ਹੋਵੇ, ਜਾਂ ਕਿਸੇ ਦੇ ਕੋਈ ਔਲਾ ਪਿਆ ਹੈਗਾ, ਜਾਂ ਕੋਈ ਪਸ਼ੂ ਨੀਰਾ ਨਹੀਂ ਖਾਂਦਾ, ਜਾਂ ਪਸ਼ੂ ਨੂੰ ਕੋਈ ਮਰਜ਼ ਆ, ਆਪਣੀ ਫ੍ਰੀ ਆਪਣੀ ਫ੍ਰੀ ਸੇਵਾ ਹੈ, ਦੂਰ ਦੂਰ ਤੱਕ ਫ੍ਰੀ ਸੇਵਾ ਹੈ। ਕੋਈ ਵੀਰ ਭਾਈ Gurlabh Singh, ਮੇਰਾ ਨੰਬਰ ਸਕਰੀਨ ਤੇ ਹੈਗਾ, ਨੰਬਰ ਲੈ ਕੇ ਤੁਸੀਂ ਮੈਨੂੰ ਕਦੋਂ ਵੀ ਦਿਨੇ ਰਾਤ ਨੂੰ ਕੋਈ ਪਸ਼ੂ ਸਵਾਉਣਾ ਹੈ ਜਾਂ ਪਸ਼ੂ ਕੋਈ ਵੀ ਆ ਕਿਸ ਤਰ੍ਹਾਂ ਦਾ, ਜਿਹੜਾ ਮੇਰੇ ਵੱਸ ਦਾ ਕੰਮ ਹੋਊਗਾ ਉਹ ਮੈਂ ਦੱਸ ਦੂੰਗਾ। ਅੱਜ ਦਾ ਆਪਣਾ ਟੌਪਿਕ ਸੀਗਾ ਵੀ ਬੰਨ ਪੈਣ ਤੋਂ ਆਪਾਂ ਆਪਣੇ dairy ਫਾਰਮਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ, ਕਿਵੇਂ ਸਥਿਤੀ ਆ। ਸਿਰਫ ਇਹ ਦੋ ਮਹੀਨੇ ਹੀ ਆਪਾਂ ਇਸ ਤਰ੍ਹਾਂ ਦਾ ਜੇ ਪ੍ਰੋਸੀਜਰ ਕਰ ਲਾਂਗੇ, ਕੋਈ ਬੰਨ ਨਹੀਂ ਪਊਗਾ। ਆਪਣੀ ਸ਼ੁੱਧ ਗਰੰਟੀ, ਆਪਣਾ ਪ੍ਰਤਿਆ ਵਾ, ਇਹ ਤਜਰਬਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।